ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਤੇ। ਤੇ ਅਸੀਂ ਇਸ ਟਾਈਮ ਰਾਜਪੁਰਾ ਦੇ ਟਾਹਲੀ ਵਾਲੇ ਚੌਕ ਤੇ ਇਸ਼ੂ ਢਾਬੇ ਤੇ ਖੜੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਣਗੇ ਕੀ ਖਾਸ ਗੱਲ ਹੈ ਅੱਜ ਕਿ ਅਸੀਂ ਇਸ਼ੂ ਢਾਬੇ ਤੇ ਅੱਜ ਇਹ ਖਬਰ ਬਣਾਉਣ ਆਏ ਹਾਂ, ਕਿਉਂਕਿ ਅੱਜ ਰਾਜਪੁਰਾ ਦੇ ਵਿੱਚ ਨੀਟੂ ਸ਼ਟਰਾਂ ਵਾਲੇ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਾਇਰਲ ਹੋਏ ਆ ਤੇ ਕਾਫੀ ਖਲੀ ਦੇ ਰਿੰਗ ਦੇ ਵਿੱਚ ਵੀ ਉਹਨਾਂ ਨਾਲ ਮਾਰਕੁੱਟ ਹੋਈ ਤੇ ਕਾਫੀ ਵਿਵਾਦਾਂ ਦੇ ਵਿੱਚ ਵੀ ਉਹ ਚੱਲਦੇ ਆ ਰਹੇ, ਤੇ ਲਗਾਤਾਰ ਉਹ ਤੇਰਾਂ ਸੀਟਾਂ ਤੇ ਲੋਕ ਸਭਾ ਦੇ ਵਿੱਚ ਉਹ ਆਪਣੇ ਉਮੀਦਵਾਰ ਲਗਾਤਾਰ ਉਤਾਰ ਰਹੇ, ਤੇ ਅੱਜ ਉਹ ਰਾਜਪੁਰਾ ਦੇ ਵਿੱਚ ਪਹੁੰਚੇ ਹੈ, ਜਿਨ੍ਹਾਂ ਨੇ ਨੀਰਜ ਕੁਮਾਰ ਨੰਨੇ ਨੂੰ ਜਿਹੜਾ ਹੈ ਪਟਿਆਲਾ ਲੋਕ ਸਭਾ ਸੀਟ ਤੋਂ ਜਿਹੜਾ ਆਪਣਾ ਬੇਗਮਪੁਰਾ ਜਿਹੜੀ ਉਹਨਾਂ ਦੀ ਪਾਰਟੀ ਹੈ ਉਸ ਤੋਂ ਉਮੀਦਵਾਰ ਬਣਾਇਆ। ਸੋ ਤੁਹਾਨੂੰ ਲੈ ਕੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਕਿ ਕਿਸ ਤਰ੍ਹਾਂ ਜਿਹੜੇ ਹੋਰ ਕੈਂਡੀਡੇਟ ਹੁੰਦੇ ਆ ਉਹ ਰਾਜਪੁਰੇ ਦੇ ਵੱਡੇ ਵੱਡੇ ਹੋਟਲਾਂ ਦੇ ਵਿੱਚ ਏਸੀ ਦੇ ਵਿੱਚ ਬੈਠ ਕੇ ਰੋਟੀ ਖਾਂਦੇ ਆ ਤੇ ਪ੍ਰਚਾਰ ਕਰਦੇ ਆ ਆਪਣਾ ਏਸੀਆਂ ਦੇ ਵਿੱਚ ਬੈਠ ਕੇ। ਸੋ ਨੀਟੂ ਸ਼ਟਰਾਂ ਵਾਲੇ ਪਹੁੰਚੇ, ਆਪਾਂ ਤੁਹਾਨੂੰ ਉਹਨਾਂ ਦਾ ਲਾਈਫ ਸਟਾਈਲ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਛੋਟਾ ਜਿਹਾ ਢਾਬਾ ਹੈਗਾ ਹੈਗਾ ਤਾਂ ਬਹੁਤ ਮਸ਼ਹੂਰ ਹੈ ਸ਼ਹਿਰ ਰਾਜਪੁਰੇ ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਸੰਨੀ ਜੀ ਖੜੇ ਜਿਹੜੇ ਢਾਬੇ ਦੇ ਇਹ ਮਾਲਕ ਹੈ, ਆਪਾਂ ਇਹਨਾਂ ਨਾਲ ਗੱਲ ਕਰਾਵਾਂਗੇ। ਪਹਿਲਾਂ ਇਹਨਾਂ ਨਾਲ ਹੀ ਗੱਲ ਕਰੀਏ। ਸੰਨੀ ਜੀ, ਨੀਟੂ ਸ਼ਟਰਾਂ ਵਾਲੇ ਤੁਹਾਡੇ ਮੈਂ ਸੁਣਿਆ ਅੱਜ ਉਰੇ ਬੈਠੇ ਆ, ਰੋਟੀ ਖਾ ਰਹੇ ਆ,
ਹਾਂਜੀ ਹਾਂ, ਪਹਿਲੀ ਵਾਰ ਆਏ ਜੀ ਉਰੇ ਰਾਜਪੁਰੇ, ਪਤਾ ਨਹੀਂ ਸ਼ਾਇਦ ਤੇ ਆਪਣੇ ਕੋਲ ਖਾਣਾ ਖਾਣਾ।
ਤੇ ਰਾਜਪੁਰੇ ਵੱਡੇ ਵੱਡੇ ਹੋਟਲ ਹੈ, ਈਗਲ ਮੋਟਲ ਵੀ ਹੈ, ਮਯੂਰ ਵੀ ਹੈ, ਕਈ ਹੈ ਹੋਟਲ, ਤੇ ਅੱਜ ਤੁਹਾਡੇ ਢਾਬੇ ਤੇ ਆ ਕੇ ਕਿਸ ਤਰ੍ਹਾਂ?
ਬਸ ਜੀ ਤੁਹਾਡਾ ਆਸ਼ੀਰਵਾਦ ਹੈ ਜੀ, ਆਏ ਹਾਂ ਖਾਣ ਉਰੇ, ਵਧੀਆ ਖਾਣਾ ਖਵਾਉਂਦੇ ਅਸੀਂ ਲੋਕਾਂ ਨੂੰ ਬਹੁਤ ਜੀ ਪੂਰੀ।
ਚਲੋ ਅੱਛਾ, ਸੇਵਾ ਕਰ ਰਹੇ ਹੋ ਉਹਨਾਂ ਦੀ। ਸੋ ਤੁਹਾਨੂੰ ਮਿਲਾਨੇ ਆ ਨੀਟੂ ਸ਼ਟਰਾਂ ਵਾਲੇ ਦੇ ਨਾਲ। ਸੋ ਦੇਖਦੇ ਆ ਉਰੇ ਕਾਫੀ ਰਸ਼ ਲੱਗਿਆ ਹੋਇਆ ਨੀਟੂ ਸ਼ਟਰਾਂ ਵਾਲੇ ਦੇ ਨਾਲ, ਲੋਕੀ ਲਗਾਤਾਰ ਸੈਲਫੀਆਂ ਵੀ ਖਿਚਵਾ ਰਹੇ। ਤੁਸੀਂ ਦੇਖ ਸਕਦੇ ਹੋ ਕਿ ਨੀਟੂ ਸ਼ਟਰਾਂ ਵਾਲੇ ਦੇ ਨਾਲ ਜਿਹੜਾ ਹੈ ਮਿਲ ਰਹੇ ਆ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਨੀਟੂ ਸ਼ਟਰਾਂ ਵਾਲੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਸਿੰਪਲ ਰੋਟੀ ਦਾਲ, ਸਿੰਪਲ ਰੋਟੀ ਜਿਹੜੀ ਹੈ ਇਹ ਜਿਹੜੇ ਮਾਲਕ ਹੈਗੇ ਸੰਨੀ ਜੀ, ਇਹਨਾਂ ਵੱਲੋਂ ਪਰੋਸੀ ਜਾ ਰਹੀ ਹੈ, ਤੇ ਆਪਾਂ ਇਹਨਾਂ ਨਾਲ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਹਿ ਜਾਓ। ਨੀਟੂ ਜੀ, ਕੀ ਹਾਲ ਹੈ ਜੀ? ਰਾਜਪੁਰੇ ਚ ਆਏ ਹੋ ਤੁਸੀਂ ਅੱਜ, ਤੁਹਾਡਾ ਮੈਂ ਸਵਾਗਤ ਕਰਦਾ। ਤੇ ਅੱਜ ਲੋਕੀ ਵੱਡੇ ਵੱਡੇ ਕੈਂਡੀਡੇਟਾਂ ਨੂੰ ਟਿਕਟਾਂ ਦੇਣ ਜਾਂਦੇ ਆ ਤੇ ਵੱਡੇ ਵੱਡੇ ਹੋਟਲਾਂ ਦੇ ਵਿੱਚ ਏਸੀਆਂ ਦੇ ਵਿੱਚ ਬੈਠ ਕੇ ਰੋਟੀ ਖਾਂਦੇ, ਤੁਸੀਂ ਆਮ ਲੋਕਾਂ ਦੇ ਵਿੱਚ ਬੈਠੇ ਹੋ।
ਦੇਖੋ ਜੀ, ਇਹ ਆਮ ਲੋਕਾਂ ਨੇ ਸਾਨੂੰ ਕੈਂਡੀਡੇਟ ਬਣਾਉਣਾ ਵਾ, ਤੇ ਜੇ ਸਾਨੂੰ ਆਹ ਗੱਲ ਭੁੱਲ ਗਈ ਤੇ ਫਿਰ ਲੋਕੀ ਨੇ ਸਾਨੂੰ ਵੋਟ ਨਹੀਂ ਪਾਉਣੀ, ਕਿਉਂਕਿ ਹੁਣ ਲੋਕੀ ਸਾਰੀਆਂ ਪਾਰਟੀਆਂ ਤੋਂ ਦੁਖੀ ਹੋ ਗਏ ਆ, ਅੱਕ ਚੁੱਕੇ ਆ। ਨਾ ਕਾਰੋਬਾਰ ਆ, ਨਾ ਰੋਟੀ ਆ, ਨਾ ਪੈਸਾ, ਨਾ ਧੇਲਾ ਵਾ, ਕੋਈ ਕੋਈ ਕੁਛ ਨਹੀਂ ਕਰ ਰਿਹਾ ਸਾਡੇ ਵਾਸਤੇ। ਔਰ ਐਤਕੀ ਬਦਲਿਆ ਜਾਊਗਾ, ਸੋ ਸਾਰਾ ਇਤਿਹਾਸ ਬਦਲਿਆ ਜਾਊਗਾ, ਲੋਕੀ ਦੇਖੂਗੇ ਐਤਕੀ, ਲੋਕੀ ਦੇਖੂਗੇ ਵੀ ਐਤਕੀ ਫਤਵਾ ਜਾਰੀ ਕਰਨਗੇ ਲੋਕੀ।
ਤੇ ਅੱਜ ਤੁਸੀਂ ਰਾਜਪੁਰੇ 'ਚ ਕਿਸ ਮੰਤਵ ਵਾਸਤੇ ਆਏ ਹੋ, ਕੀ ਕੰਮ ਸੀਗਾ ਜੀ ਅੱਜ?
ਸਰ, ਅਸੀਂ ਨੰਨਾ ਜੀ ਨੂੰ ਟਿਕਟ ਦੇਣ ਆਏ ਜੀ ਆਪਣੀ ਪਾਰਟੀ ਵੱਲੋਂ, ਬੇਗਮਪੁਰਾ ਸਾਂਝਾ ਫਰੰਟ ਵੱਲੋਂ ਜੀ।
ਅੱਛਾ, ਤੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਤੁਸੀਂ ਪਹਿਲੀ ਵਾਰੀ ਆਏ ਰਾਜ,
ਬੜਾ ਬੜਾ ਪਿਆਰ ਤਾਂ ਸਾਰੇ ਬੰਦੇ ਬਹੁਤ ਵਧੀਆ ਰਾਜਪੁਰ ਦੇ ਵਿੱਚ ਰੱਬ ਰੂਪ ਦੇ ਇਨਸਾਨ ਵਰਗੇ ਨੇ, ਪਰਮਾਤਮਾ ਦਾ ਰੂਪ ਨੇ, ਚੜ੍ਹਦੀ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਤੇ ਕਿਸ ਤਰ੍ਹਾਂ ਦੀ ਤੁਹਾਡੀ ਤੇਰਾਂ ਉਮੀਦਵਾਰਾਂ ਦੀ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਕੰਪੇਨਿੰਗ ਵਗੈਰਾ,
ਦੇਖੋ, ਤੇਰਾਂ ਦੇ ਤੇਰਾਂ ਕੈਂਡੀਡੇਟ ਖੜੇ ਆ, ਸਾਰੇ ਜ਼ੋਰ ਲਾ ਰਹੇ ਆ ਔਰ ਮਿਹਨਤ ਕਰ ਰਹੇ ਗੇ। ਬਾਕੀ ਦੇਖੋ ਹੁਣ ਪਰਮਾਤਮਾ ਕੀ ਕਰਦਾ ਜੀ।
ਤੇ ਕੁਝ ਕਹਿਣਾ ਚਾਹੋਗੇ? ਤੁਸੀਂ ਵਾਰਾਣਸੀ ਤੋਂ ਵੀ ਉਮੀਦਵਾਰ ਹੋ, ਜਿੱਥੇ ਨਰਿੰਦਰ ਮੋਦੀ ਜੀ ਚੁਣਾਵ ਲੜ ਰਹੇ ਆ, ਇੰਨੀ ਵੱਡੀ ਟੱਕਰ।
ਮੈਂ ਵਾਰਾਣਸੀ, ਹਾਂਜੀ ਹਾਂਜੀ, ਮੈਂ ਕਹਿ ਮੈਂ ਕਹਿਣਾ ਮੈਨੂੰ ਸਿਰਫ ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਾਤਾ ਜਾਵੇ, ਜੇ ਦੇਸ਼ ਇੰਡੀਆ ਨਾ ਅਮੀਰ ਹੋਵੇ ਤੇ ਜੋ ਸਜ਼ਾ ਕਹੋਗੇ ਮੈਨੂੰ ਦੇ ਸਕਦੇ ਹੋ।
ਸੋ ਇਹ ਹੈਗੇ ਨੀਟੂ ਸ਼ਟਰ ਵਾਲੇ। ਸਿਰਫ ਅਸੀਂ ਇਹ ਦਿਖਾਣ ਆਏ ਸੀ ਕਿ ਉਹ ਸਿੰਪਲ ਸਾਦਾ ਜੀਵਨ ਜਿਹੜਾ ਬਤੀਤ ਕਰਦੇ ਆ ਤੇ ਰਾਜਪੁਰੇ ਦੇ ਵਿੱਚ ਇਸ਼ੂ ਢਾਬਾ ਜਿਹੜਾ ਇਹ ਟਾਹਲੀ ਵਾਲੇ ਚੌਕ ਦੇ ਨੇੜੇ, ਉੱਥੇ ਰੋਟੀ ਖਾ ਰਹੇ ਆ। ਇਹ ਵੱਡੇ ਵੱਡੇ ਹੋਟਲ ਵੀ ਹੈਗੇ ਸ਼ਹਿਰ ਰਾਜਪੁਰਾ ਦੇ ਵਿੱਚ, ਲੇਕਿਨ ਇੱਕ ਛੋਟੇ ਜਿਹੇ ਢਾਬੇ ਤੇ ਰੋਟੀ ਖਾਣਾ ਉਹ ਇੱਕ ਇੰਨੇ ਵੱਡੇ ਸੈਲੀਬ੍ਰਿਟੀ ਦਾ ਤ- ਬੜੀ ਇੱਕ ਅ, ਗੱਲ ਦੇਖੀ ਜਾ ਰਹੀ ਹੈ। ਤੇ ਅ, ਬਾਕੀ ਤੁਹਾਨੂੰ ਸਾਰੀ ਜਿਹੜੀ ਇਹਨਾਂ ਦੀ ਇੰਟਰਵਿਊ ਹੈ ਦਾ Sandeep Choudhary ਸ਼ੋਅ ਦੇ ਵਿੱਚ ਤੁਸੀਂ ਦੇਖ ਪਾਓਗੇ। ਲਗਾਤਾਰ ਲੋਕਾਂ ਦਾ ਜਿਹੜਾ ਸਿਲਸਿਲਾ ਜਾਰੀ ਹੈ, ਅ, ਤੁਸੀਂ ਦੇਖ ਸਕਦੇ ਹੋ ਕਿ ਇਹ ਕੈਮਰਾਮੈਨ ਦਿਖਾਣਗੇ। ਅ, ਇਹ ਜਿਹੜੇ ਰਾਜਪੁਰਾ ਦੇ ਕੈਂਡੀਡੇਟ ਇਹ ਵੀ ਬੈਠੇ ਇੱਥੇ, ਤੁਹਾਨੂੰ ਦਿਖਾਉਂਦੇ ਆ। ਇਹ ਵੀ ਅੱਜ ਇਹਨਾਂ ਨਾਲ ਅ, ਇਹ ਨੰਨਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਲੋਕ ਆਪਣੀ ਹਲਕੇ ਦੀ, ਪਟਿਆਲੇ ਦੀ, ਜ਼ਿਲ੍ਹੇ ਦੀ ਜਨਤਾ ਨੂੰ ਅਪੀਲ ਬਸ ਇਹੀ ਕਰਨਾ ਚਾਹੂੰਗਾ ਬਾਰ-ਬਾਰ ਕਿ ਐਤਕੀ ਸਾਰਾ ਮਾਹੌਲ, ਸਾਰੇ ਮਾਹੌਲ ਤੋਂ ਹਟ ਕੇ, ਸਾਰੇ ਉਮੀਦਵਾਰਾਂ ਤੋਂ ਹਟ ਕੇ ਐਤਕੀ ਮੈਨੂੰ ਸਪੋਰਟ ਕਰੋ ਤੇ ਮੈਨੂੰ ਵੋਟ ਕਰੋ।
ਇਹ ਢਾਬੇ ਤੇ ਤੁਸੀਂ ਲੈ ਕੇ ਆਏ ਹੋ, ਵੱਡੇ ਹੋਟਲ ਤੇ ਕਿਉਂ ਨਹੀਂ ਲੈ ਕੇ ਗਏ?
ਸੰਦੀਪ ਜੀ, ਦੇਖੋ, ਅਸੀਂ ਇੱਕ ਆਮ ਇਨਸਾਨ ਆ, ਤਾਂ ਅਸੀਂ ਇੱਕ ਆਮ ਹੋਟਲ ਤੇ ਆ ਕੇ ਹੀ ਰੋਟੀ ਖਾਣ ਜੋਗੇ ਹਾਂ। ਅਸੀਂ ਵੱਡੇ ਵੱਡੇ ਹੋਟਲਾਂ ਜੋਗੇ ਨਹੀਂ ਹੈਗੇਗੇ। ਇਸ ਕਰ ਜਿੱਤ ਸਾਡੀ ਪੱਕੀ ਹੈ, ਬਾਕੀ ਹੁਣ ਜਨਤਾ ਦੀ ਵੀ ਸਾਨੂੰ ਪੂਰੀ ਸਪੋਰਟ ਚਾਹੀਦੀ ਹੈ।
ਚਲੋ, ਜਿੱਤ ਪੱਕੀ ਹੈ। ਠੀਕ ਹੈ ਜੀ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਅ, ਲੋਕ ਜਿਹੜੇ ਹੈ, ਹਜੂਮ ਜਿਹੜਾ ਹੈ ਲੋਕਾਂ ਦਾ ਅ, ਇੱਥੇ ਢਾਬੇ ਤੇ, ਇਸ਼ੂ ਢਾਬੇ ਤੇ ਜਿਵੇਂ ਹੀ ਪਤਾ ਲੱਗਿਆ ਮੀਡੀਆ ਤੇ ਲੋਕਾਂ ਦਾ ਹਜੂਮ ਜਿਹੜਾ ਹੈ ਇਸ ਢਾਬੇ ਤੇ ਉਮੜ ਪਿਆ ਤੇ ਲਗਾਤਾਰ ਤੁਹਾਨੂੰ ਅ, ਨੀਟੂ ਸ਼ਟਰਾਂ ਵਾਲੇ ਦਾ ਰੋਡ ਸ਼ੋਅ ਹੋਰ ਵੀ ਜਿਹੜਾ ਹੈ ਸਾਰਾ ਦਿਖਾ ਰਹੇ ਹਾਂ। ਛੋਟੀ ਜਿਹੀ ਜਗ੍ਹਾ ਇਹ ਹੈਗੀ ਜਿੱਥੇ ਕਿ ਨੀਟੂ ਸ਼ਟਰਾਂ ਵਾਲੇ ਅੱਜ ਪਹੁੰਚੇ ਹੈ ਤੇ ਨੰਨੇ ਦਾ ਚੋਣ ਪ੍ਰਚਾਰ ਕਰ ਰਹੇ ਹੈ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਤੁਸੀਂ ਵੱਧ ਤੋਂ ਵੱਧ ਕਮੈਂਟ ਕਰਨਾ ਤੇ ਸ਼ੇਅਰ ਕਰਨਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।